ਖੂਬ ਬਾਰਿਸ਼ ਪੈ ਰਹੀ ਹੋਵੇ ਤੇ ਸੁਹਾਵਣਾ ਜਿਹਾ ਹੋਵੇ ਮੌਸਮ ਤੇ ਗਰਮ ਗਰਮ ਚਾਹ ਨਾਲ ਨਾ ਹੋਣ ਗਰਮ ਗਰਮ ਪਕੌੜੇ, ਉਹ ਵੀ ਪਿਆਜ਼ ਦੇ ਇੱਕਦਮ ਕੁਰਕੁਰੇ ਤੇ ਕਰਾਰੇ ਕਰਾਰੇ। Punjabi veg masala ਵਿੱਚ ਤੁਹਾਡਾ ਸਵਾਗਤ ਹੈ। ਇਹ ਕੁਰਕੁਰੇ ਤੇ ਕਰਾਰੇ ਕਰਾਰੇ ਪਕੌੜੇ ਬਣਾਉਣ ਵਾਸਤੇ ਮੈਂ ਇੱਥੇ ਲਏ ਨੇ ਛਿੱਲੇ ਹੋਏ ਛੇ ਮੀਡੀਅਮ ਸਾਈਜ਼ ਦੇ ਪਿਆਜ਼। ਤੇ ਹੁਣ ਆਪਾਂ ਕਰਾਂਗੇ ਪਿਆਜ਼ਾਂ ਦੀ ਕਟਿੰਗ। ਤੇ ਪਿਆਜ਼ਾਂ ਦੇ ਪਕੌੜੇ ਇੱਕਦਮ ਕੁਰਕੁਰੇ ਤੇ ਕਰਾਰੇ ਕਰਾਰੇ ਜੇ ਬਣਨ ਤੇ ਇਹਦੇ ਵਾਸਤੇ ਸਭ ਤੋਂ ਜ਼ਰੂਰੀ ਹੈ ਪਿਆਜ਼ਾਂ ਦੀ ਕਟਿੰਗ। ਉਹ ਕਿੱਦਾਂ ਕਰਨੀ ਹੈ? ਜੇ ਪਿਆਜ਼ਾਂ ਦੀ ਕਟਿੰਗ ਠੀਕ ਹੋਏਗੀ ਨਾ ਤੇ ਪਿਆਜ਼ ਦੇ ਪਕੌੜੇ ਜਿਹੜੇ ਨੇ ਬਹੁਤ ਹੀ ਵਧੀਆ ਬਣਨਗੇ। ਤੇ ਪਕੌੜੇ ਇਹ ਜਿਹੜੇ ਪਿਆਜ਼ ਨਾ, ਇਹ ਆਪਾਂ ਨਾ ਤੇ ਜ਼ਿਆਦਾ ਪਤਲੇ ਕੱਟਣੇ ਨੇ ਤੇ ਨਾ ਹੀ ਜ਼ਿਆਦਾ ਮੋਟੇ ਕੱਟਣੇ ਨੇ। ਪਤਲੇ ਕੱਟਾਂਗੇ ਤੇ ਪਕੌੜਿਆਂ 'ਚੋਂ ਟੈਕਸਚਰ ਨਹੀਂ ਆਏਗਾ, ਹੋਰ ਜੇ ਮੋਟੇ ਕੱਟਾਂਗੇ ਨਾ ਤੇ ਪਕੌੜੇ ਜਿਹੜੇ ਨੇ ਉਹ ਕਰੰਚੀ ਜੇ ਨਹੀਂ ਬਣਨਗੇ। ਇਸ ਤਰ੍ਹਾਂ ਦੇ ਕਰਨੇ ਆਪਾਂ, ਦੇਖੋ ਨਾਲੇ ਉਹਨਾਂ ਵਿੱਚ ਤੇਲ ਵੀ ਭਰ ਜਾਏਗਾ ਤੇ ਬਹੁਤਾ ਸਵਾਦ ਨਹੀਂ ਆਏਗਾ। ਤੇ ਇਸ ਕਰਕੇ ਇਹ ਧਿਆਨ ਰੱਖੋ, ਇਸ ਤਰ੍ਹਾਂ ਦੇ ਪਿਆਜ਼ ਕੱਟਣੇ ਨੇ ਆਪਾਂ। ਤੇ ਪਿਆਜ਼ ਕੱਟਣ ਤੋਂ ਪਹਿਲਾਂ ਨਾ ਪਿਆਜ਼ ਦਾ ਜਿਹੜਾ ਇਹ ਪੋਰਸ਼ਨ ਹੁੰਦਾ ਨਾ, ਇਹਨੂੰ ਜ਼ਰੂਰ ਕੱਟ ਕੇ ਵੱਖਰਾ ਕਰ ਦਵੋ ਤੇ ਫਿਰ ਪਿਆਜ਼ਾਂ ਨੂੰ ਕੱਟਣਾ ਸ਼ੁਰੂ ਕਰੋ। ਤੇ ਮੈਂ ਤੇ ਇਸ ਤਰ੍ਹਾਂ ਹੱਥ ਨਾਲ ਦੇਸੀ ਤਰੀਕੇ ਨਾਲ ਪਿਆਜ਼ ਕੱਟਦੀ ਹਾਂ ਤੇ ਤੁਸੀਂ ਚੌਪਿੰਗ ਬੋਰਡ ਤੇ ਵੀ ਕੱਟ ਸਕਦੇ ਹੋ। ਤੇ ਨਾਲੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਆਪਣੇ ਘਰ ਪਿਆਜ਼ ਕਿਸ ਤਰ੍ਹਾਂ ਕੱਟਦੇ ਹੋ। ਤੇ ਪਿਆਜ਼ ਕੱਟਣ ਤੋਂ ਬਾਅਦ ਨਾ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਚਮਚ ਲੂਣ। ਤੇ ਲੂਣ ਪਾ ਕੇ ਨਾ ਇਹਨਾਂ ਪਿਆਜ਼ਾਂ ਨੂੰ ਨਾ ਹੱਥ ਨਾਲ ਚੰਗੀ ਤਰ੍ਹਾਂ ਇਸ ਤਰ੍ਹਾਂ ਮਲਦੇ ਹੋਏ ਵੱਖਰੇ ਵੱਖਰੇ ਕਰ ਲਵਾਂਗੇ। ਤੇ ਕੱਲਾ ਹਜੇ ਲੂਣ ਹੀ ਪਾਣਾ ਹੈ ਬਸ। ਤੇ ਮੈਂ ਇੱਥੇ ਜਿਵੇਂ ਛੇ ਪਿਆਜ਼ ਲਏ ਨੇ, ਤੇ ਤੁਸੀਂ ਜੇ ਪਕੌੜੇ ਘੱਟ ਬਣਾਉਣੇ ਨੇ ਤਾਂ ਪਿਆਜ਼ ਘੱਟ ਵੀ ਲੈ ਸਕਦੇ ਹੋ, ਜ਼ਿਆਦਾ ਬਣਾਉਣੇ ਨੇ ਤਾਂ ਪਿਆਜ਼ ਜ਼ਿਆਦਾ ਲੈ ਸਕਦੇ ਹੋ। ਤੇ ਇਹਨਾਂ ਨੂੰ ਨਾ ਹੁਣ ਇਸ ਤਰ੍ਹਾਂ ਹੱਥ ਨਾਲ ਇਸ ਤਰ੍ਹਾਂ ਕਰਾਂਗੇ ਨਾ, ਦੇਖੋ ਵੱਖਰੇ ਵੱਖਰੇ ਹੋਣੇ ਸ਼ੁਰੂ ਹੋ ਗਏ ਨੇ। ਤੇ ਇਸ ਤਰ੍ਹਾਂ ਹਰ ਇੱਕ ਲੇਅਰ ਪਿਆਜ਼ਾਂ ਦੀ ਵੱਖਰੀ ਵੱਖਰੀ ਕਰ ਲੈਣੀ ਹੈ, ਤਾਂ ਫਿਰ ਪਕੌੜੇ ਬਹੁਤ ਹੀ ਵਧੀਆ ਕਰਾਰੇ ਕਰਾਰੇ ਜਿਹੇ ਬਣਨਗੇ, ਇੱਕਦਮ ਕਰੰਚੀ ਕਰੰਚੀ। ਤੇ ਹੁਣ ਇਹਨਾਂ ਨੂੰ ਨਾ ਪੰਜ ਕੁ ਮਿੰਟ ਆਪਾਂ ਇਸ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੇ। ਲੂਣ ਪਾ ਕੇ ਪੰਜ ਤੋਂ ਸੱਤ ਮਿੰਟ ਰੱਖਣ ਤੋਂ ਬਾਅਦ ਇਹ ਪਿਆਜ਼ਾਂ ਨੇ ਨਾ ਮੋਇਸਚਰ ਰਿਲੀਜ਼ ਕਰ ਦਿੱਤਾ ਹੈ, ਯਾਨੀ ਕਿ ਪਿਆਜ਼ਾਂ ਨੇ ਪਾਣੀ ਛੱਡ ਦਿੱਤਾ ਹੈ। ਦੇਖੋ ਇਸ ਤਰ੍ਹਾਂ। ਤੇ ਇਸੇ ਪਾਣੀ ਦੇ ਵਿੱਚ ਹੀ ਹੁਣ ਆਪਾਂ ਲੂਣ ਮਿਰਚ ਤੇ ਵੇਸਣ ਪਾ ਕੇ ਵਧੀਆ ਜਿਹੇ ਪਕੌੜਿਆਂ ਦਾ ਮਿਕਸਚਰ ਬਣਾਵਾਂਗੇ। ਐਕਸਟਰਾ ਪਾਣੀ ਪਾਉਣ ਦੀ ਲੋੜ ਬਿਲਕੁਲ ਨਹੀਂ ਪਏਗੀ। ਤੇ ਹੁਣ ਆਪਾਂ ਪਿਆਜ਼ਾਂ ਦੇ ਵਿੱਚ ਪਾਵਾਂਗੇ ਦੋ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਹਰੀਆਂ ਮਿਰਚਾਂ ਦੀ ਕੁਆਂਟੀਟੀ ਤੁਸੀਂ ਆਪਣੇ ਟੇਸਟ ਦੇ ਮੁਤਾਬਿਕ ਰੱਖ ਸਕਦੇ ਹੋ, ਕਰਾਰੇ ਖਾਣੇ ਆ ਤਾਂ ਜ਼ਿਆਦਾ ਪਾ ਲਓ। ਨਾਲ ਹੀ ਪਾਵਾਂਗੇ ਅੱਧਾ ਚਮਚ ਹਲਦੀ, ਅੱਧਾ ਚਮਚ ਧਨੀਆ ਪਾਊਡਰ, ਅੱਧਾ ਚਮਚ ਲਾਲ ਮਿਰਚਾਂ ਪੀਸੀਆਂ ਹੋਈਆਂ ਤੇ ਅੱਧਾ ਕੁ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚਾਂ ਦਾ। ਤੇ ਹੁਣ ਇੱਕ ਛੋਟਾ ਚਮਚ ਇਹਦੇ ਵਿੱਚ ਪਾਵਾਂਗੇ ਪੀਸਿਆ ਹੋਇਆ ਅਨਾਰਦਾਨਾ ਤੇ ਨਾਲ ਹੀ ਪਾਵਾਂਗੇ ਥੋੜਾ ਜਿਹਾ ਕੱਟਿਆ ਹੋਇਆ ਹਰਾ ਧਨੀਆ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਨਾ ਇੱਕ ਵਾਰੀ ਮਿਕਸ ਕਰ ਦੇਵਾਂਗੇ। ਤੇ ਇਹਦੇ ਵਿੱਚ ਜਿਹੜੇ ਲੂਣ ਮਿਰਚ ਮਸਾਲੇ ਮੈਂ ਪਾਏ ਨੇ ਨਾ, ਉਹ ਤੁਸੀਂ ਆਪਣੇ ਹਿਸਾਬ ਨਾਲ ਵੀ ਪਾ ਸਕਦੇ ਹੋ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜੇ ਕਰਾਰੇ ਖਾਣੇ ਨੇ ਤੇ ਮਿਰਚਾਂ ਵਧਾ ਕੇ ਪਾ ਲਵੋ। ਤੇ ਇਹਨੂੰ ਚਟਪਟਾ ਜਿਹਾ ਸਵਾਦ ਦੇਣ ਵਾਸਤੇ ਮੈਂ ਇਹਦੇ ਵਿੱਚ ਅਨਾਰਦਾਨਾ ਪਾਇਆ ਹੈ ਤੇ ਅਮਚੂਰ ਵੀ ਪਾ ਸਕਦੇ ਹੋ, ਪਰ ਅਨਾਰਦਾਨੇ ਦਾ ਟੇਸਟ ਹੈ ਨਾ ਪਕੌੜਿਆਂ 'ਚ ਬਹੁਤ ਹੀ ਵਧੀਆ ਆਉਂਦਾ ਹੈ, ਸਵਾਦ ਲੱਗਦਾ ਨੇ ਪਕੌੜੇ। ਇਹ ਦੇਖੋ ਹੁਣ ਮੈਂ ਸਾਰੀਆਂ ਚੀਜ਼ਾਂ ਮਿਕਸ ਕਰਤੀਆਂ ਨੇ ਨਾ ਪਹਿਲਾਂ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਵੇਸਣ।
ਤੇ ਹੁਣ ਆਪਾਂ ਇੱਥੇ ਲਵਾਂਗੇ ਪੌਣਾ ਕੱਪ ਛਾਨਿਆ ਹੋਇਆ ਵੇਸਣ, ਪਰ ਇਹ ਸਾਰਾ ਵੇਸਣ ਨਾ ਆਪਾਂ ਇੱਕੋ ਵਾਰ ਹੀ ਪਿਆਜ਼ਾਂ ਦੇ ਵਿੱਚ ਨਹੀਂ ਪਾਣਾ, ਦੋ ਦੋ ਤਿੰਨ ਤਿੰਨ ਚਮਚੇ ਕਰਕੇ ਪਾਵਾਂਗੇ ਪਹਿਲਾਂ, ਫਿਰ ਇਹਨੂੰ ਮਿਕਸ ਕਰ ਲਵਾਂਗੇ ਤੇ ਫਿਰ ਹੋਰ ਪਾ ਲਵਾਂਗੇ ਨਾਲ ਨਾਲ। ਤੇ ਇਸ ਤਰ੍ਹਾਂ ਨਾ ਹੱਥ ਨਾਲ ਹੀ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੱਥ ਨਾਲ ਕਰਾਂਗੇ ਨਾ ਤੇ ਪਤਾ ਲੱਗਦਾ ਰਹਿੰਦਾ ਕਿ ਕਿੰਨੇ ਕੁ ਵੇਸਣ ਦੀ ਹੋਰ ਲੋੜ ਹੈ। ਤੇ ਇਹਨੂੰ ਪਹਿਲਾਂ ਮਿਕਸ ਕਰ ਲਵਾਂਗੇ, ਫਿਰ ਹੋਰ ਪਾਵਾਂਗੇ ਵੇਸਣ ਇਹਦੇ ਵਿੱਚ। ਤੇ ਜਿੰਨਾ ਵੇਸਣ ਪਏਗਾ ਮੈਂ ਤੁਹਾਨੂੰ ਬਾਅਦ ਵਿੱਚ ਉਹਦੀ ਕੁਆਂਟੀਟੀ ਦੱਸ ਦਵਾਂਗੀ। ਤੇ ਜਿਹੜਾ ਇਹਦੇ ਵਿੱਚ ਲੂਣ ਪਾਇਆ ਹੈ ਨਾ, ਉਹ ਵੀ ਤੁਸੀਂ ਆਪਣੇ ਟੇਸਟ ਦੇ ਮੁਤਾਬਿਕ ਪਾ ਸਕਦੇ ਹੋ, ਪਰ ਪਕੌੜਿਆਂ ਵਿੱਚ ਨਾ ਹਮੇਸ਼ਾ ਲੂਣ ਪਹਿਲਾਂ ਘੱਟ ਹੀ ਰੱਖੋ, ਕਿਉਂਕਿ ਇਹਨਾਂ ਦੇ ਵਿੱਚ ਉੱਪਰੋਂ ਚਾਟ ਮਸਾਲਾ ਪਾਣਾ ਹੁੰਦਾ ਹੈ ਨਾ, ਉਹਦੇ ਨਾਲ ਸਵਾਦ ਵੀ ਵੱਧ ਜਾਂਦਾ ਤੇ ਜਿਹੜੀ ਲੂਣ ਦੀ ਘਾਟ ਹੈ ਉਹ ਵੀ ਪੂਰੀ ਹੋ ਜਾਂਦੀ ਹੈ। ਤੇ ਦੋ ਤੋਂ ਤਿੰਨ ਚਮਚੇ ਵੇਸਣ ਮੈਂ ਹੁਣ ਹੋਰ ਪਾਉਣ ਲੱਗੀ ਹਾਂ। ਹੁਣ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਐਕਸਟਰਾ ਪਾਣੀ ਆਪਾਂ ਇਹਦੇ ਵਿੱਚ ਬਿਲਕੁਲ ਨਹੀਂ ਪਾਣਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਇਹਦਾ ਜਿਹੜਾ ਆਪਣਾ ਪਾਣੀ ਹੈ ਨਾ, ਮੋਇਸਚਰ ਜਿਹੜਾ, ਉਹਦੇ ਵਿੱਚ ਹੀ ਇਹ ਵਧੀਆ ਪਕੌੜੇ ਬਣ ਕੇ ਤਿਆਰ ਹੋਣਗੇ, ਮਿਕਸਚਰ ਜਿਹੜਾ ਵਧੀਆ ਬਣ ਜਾਏਗਾ। ਤੇ ਜੇ ਐਕਸਟਰਾ ਪਾਣੀ ਪਾ ਦੇਵਾਂਗੇ ਨਾ ਤੇ ਜਿਹੜਾ ਬੈਟਰ ਹੈ ਨਾ, ਇਹ ਮਿਕਸਚਰ ਇਹ ਪਤਲਾ ਹੋ ਜਾਏਗਾ ਤੇ ਪਕੌੜੇ ਵਧੀਆ ਨਹੀਂ ਬਣਨਗੇ। ਤੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਨਾ ਹੁਣ ਇਹਦੇ ਵਿੱਚ ਹੋਰ ਵੇਸਣ ਦੀ ਲੋੜ ਨਹੀਂ ਪੈ ਰਹੀ। ਆ ਦੇਖੋ, ਇਹਦੇ ਵਿੱਚ ਬਾਈਂਡਿੰਗ ਆ ਗਈ ਹੈ, ਯਾਨੀ ਕਿ ਪਿਆਜ਼ ਔਰ ਵੇਸਣ ਜਿਹੜੇ ਨੇ ਨਾ ਮਿਕਸਚਰ ਜੁੜਨ ਲੱਗ ਪਿਆ। ਤੇ ਇਹਦੇ ਵਿੱਚ ਮੈਂ ਛੇ ਵੱਡੇ ਵਾਲੇ ਚਮਚ ਵੇਸਣ ਦੇ ਪਾਏ ਨੇ। ਜਿਹੜਾ ਮੈਂ ਪੌਣਾ ਕੱਪ ਵੇਸਣ ਲਿਆ ਸੀ ਨਾ, ਉਹਦੇ ਚੋਂ ਥੋੜਾ ਜਿਹਾ ਵੇਸਣ ਬਚ ਗਿਆ। ਆ ਦੇਖੋ, ਇੰਨਾ ਕੁ ਵੇਸਣ ਬਚ ਗਿਆ ਇਹਦੇ ਵਿੱਚੋਂ, ਛੇ ਵੱਡੇ ਚਮਚ ਮੈਂ ਇਹਦੇ ਵਿੱਚ ਪਾ ਦਿੱਤੇ ਨੇ। ਤੇ ਪਕੌੜਿਆਂ ਨੂੰ ਹੋਰ ਜ਼ਿਆਦਾ ਕ੍ਰਿਸਪੀ ਬਣਾਉਣ ਵਾਸਤੇ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਵੱਡੇ ਚਮਚ ਭਰ ਕੇ ਚੌਲਾਂ ਦਾ ਆਟਾ। ਤੇ ਚਾਵਲ ਦੇ ਆਟੇ ਨੂੰ ਵੀ ਹੁਣ ਇਹਦੇ ਵਿੱਚ ਮਿਕਸ ਕਰ ਦਵਾਂਗੇ। ਇਹ ਚਾਵਲ ਦਾ ਆਟਾ ਪਾਉਣ ਨਾਲ ਨਾ ਪਕੌੜੇ ਹੋਰ ਜ਼ਿਆਦਾ ਕੁਰਕੁਰੇ ਬਣਨਗੇ। ਤੇ ਚੌਲਾਂ ਦਾ ਆਟਾ ਨਹੀਂ ਪਾਣਾ ਚਾਹੁੰਦੇ ਤੇ ਇਹਦੀ ਜਗ੍ਹਾ ਤੁਸੀਂ ਕੌਰਨ ਫਲੋਰ ਵੀ ਪਾ ਸਕਦੇ ਹੋ, ਤੇ ਜਾਂ ਫਿਰ ਬਿਨਾਂ ਇਹਦੇ ਵੀ ਇਕੱਲੇ ਵੇਸਣ ਨਾਲ ਹੀ ਬਣਾ ਸਕਦੇ ਹੋ। ਪਰ ਇਹ ਪਾ ਦਈਏ ਨਾ ਚੌਲਾਂ ਦਾ ਆਟਾ ਜਾਂ ਕੌਰਨ ਫਲੋਰ, ਤੇ ਪਕੌੜੇ ਜਿਹੜੇ ਨੇ ਜ਼ਿਆਦਾ ਕੁਰਕੁਰੇ ਬਣਦੇ ਨੇ, ਬਹੁਤ ਸਵਾਦ ਲੱਗਦੇ ਨੇ। ਤੇ ਹੁਣ ਮੈਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਇਹਦੇ ਵਿੱਚ। ਤੇ ਇਹ ਦੇਖੋ, ਇਹ ਬੈਟਰ ਸਾਡਾ ਤਿਆਰ ਹੈ ਪਕੌੜੇ ਬਣਾਉਣ ਵਾਸਤੇ, ਬਹੁਤ ਹੀ ਵਧੀਆ ਤਿਆਰ ਹੋਇਆ ਹੈ। ਤੇ ਹੁਣ ਆਪਾਂ ਇਹਨੂੰ ਬਹੁਤੀ ਦੇਰ ਰੱਖਣਾ ਨਹੀਂ ਹੈ, ਇਹ ਮਟੀਰੀਅਲ ਨੂੰ ਫਟਾਫਟ ਫਰਾਈ ਕਰ ਲਵਾਂਗੇ। ਤੇ ਪਿਆਜ਼ ਔਰ ਵੇਸਣ ਵਾਲੇ ਮਿਕਸਚਰ ਨੂੰ ਨਾ ਘੋਲਣ ਤੋਂ ਬਾਅਦ ਬਹੁਤੀ ਦੇਰ ਰੱਖਣਾ ਨਹੀਂ, ਇਸ ਕਰਕੇ ਮੈਂ ਤੇਲ ਨੂੰ ਪਹਿਲਾਂ ਹੀ ਮੀਡੀਅਮ ਗਰਮ ਕਰ ਲਿਆ। ਤੇ ਇਹ ਮਿਕਸਚਰ ਨੂੰ ਨਾ ਹੱਥਾਂ ਦੀਆਂ ਉਂਗਲਾਂ ਤੇ ਲੈ ਕੇ ਨਾ ਬਸ ਇਸ ਤਰ੍ਹਾਂ ਤੇਲ ਵਿੱਚ ਪਾਈ ਜਾਣਾ ਹੈ, ਘੁੱਟਣਾ ਨਹੀਂ ਹੈਗਾ ਇਹਨਾਂ ਨੂੰ, ਗੋਲ ਨਹੀਂ ਕਰਨੇ ਕੋਫਤਿਆਂ ਵਾਂਗੂ, ਬਸ ਇਸ ਤਰ੍ਹਾਂ ਪਾਈ ਜਾਣੇ ਨੇ। ਇਸ ਤਰ੍ਹਾਂ ਦੀ ਸ਼ੇਪ ਇਹਨਾਂ ਦੀ ਵਧੀਆ ਲੱਗਦੀ ਹੈ, ਨਾਲੇ ਕਰੰਚੀ ਬਣਦੇ ਨੇ। ਤੇ ਜਦੋਂ ਤੇ ਆਪਾਂ ਆਇਲ ਵਿੱਚ ਇਹ ਮਿਕਸਚਰ ਪਾਣਾ ਹੈ ਉਦੋਂ ਤੇ ਆਇਲ ਮੀਡੀਅਮ ਹੋਣਾ ਚਾਹੀਦਾ, ਲੇਕਿਨ ਉਸ ਤੋਂ ਬਾਅਦ ਗੈਸ ਦੀ ਫਲੇਮ ਨੂੰ ਫੁੱਲ ਕਰਕੇ ਇਹਨਾਂ ਨੂੰ ਫੁੱਲ ਫਲੇਮ ਤੇ ਆਪਾਂ ਫਰਾਈ ਕਰਨਾ ਹੈ, ਕਿਉਂਕਿ ਸਿਮ ਫਲੇਮ ਤੇ ਨਹੀਂ ਕਰਨਾ, ਇਹਨਾਂ ਵਿੱਚ ਤੇਲ ਭਰ ਜਾਏਗਾ। ਤੇ ਜਿੰਨੇ ਇੱਕ ਵਾਰ ਚਾਹੁੰਦੇ ਨੇ ਨਾ ਕੜਾਈ ਔਰ ਆਇਲ ਦੇ ਹਿਸਾਬ ਨਾਲ, ਉਹਨੇ ਇੱਕ ਵਾਰ ਚ ਕਰ ਲਵੋ ਤੇ ਬਾਕੀ ਦੂਸਰੇ ਪਰਾਗੇ ਵਿੱਚ ਫਰਾਈ ਕਰ ਲਵਾਂਗੇ। ਤੇ ਇਹਦੇ ਵਿੱਚ ਜਿਹੜਾ ਮਿਕਸਚਰ ਆਪਾਂ ਪਾਇਆ ਨਾ ਆਇਲ ਵਿੱਚ, ਉਹ ਪਾਉਣ ਤੋਂ ਬਾਅਦ ਇਹਦਾ ਟੈਂਪਰੇਚਰ ਆਇਲ ਦਾ ਡਾਊਨ ਹੋ ਜਾਂਦਾ ਹੈ, ਇਸ ਕਰਕੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਫੁੱਲ ਕਰ ਲਵਾਂਗੇ। ਤੇ ਫੁੱਲ ਕਰਨ ਤੋਂ ਬਾਅਦ ਹੁਣ ਇਹਨੂੰ ਫੁੱਲ ਫਲੇਮ ਤੇ ਹੀ ਆਪਾਂ ਫਰਾਈ ਕਰਨਾ ਹੈ। ਪਰ ਆਇਲ ਦੇ ਵਿੱਚ ਪਾਉਣ ਤੋਂ ਬਾਅਦ ਨਾ ਇੱਕਦਮ ਇਹਨਾਂ ਨੂੰ ਆਪਾਂ ਬਿਲਕੁਲ ਨਹੀਂ ਪਲਟਣਾ, ਯਾਨੀ ਕਿ ਇਹਨਾਂ ਨਾਲ ਛੇੜਛਾੜ ਨਹੀਂ ਕਰਨੀ। ਜਦੋਂ ਥੋੜੇ ਜਿਹੇ ਸੈੱਟ ਹੋ ਜਾਣਗੇ ਉਸ ਤੋਂ ਬਾਅਦ ਆਪਾਂ ਇਹਨਾਂ ਦੀ ਸਾਈਡ ਚੇਂਜ ਕਰਨੀ ਹੈ। ਤੇ ਸਾਈਡ ਚੇਂਜ ਕਰਕੇ ਫੁੱਲ ਫਲੇਮ ਤੇ ਆਪਾਂ ਇਹਨਾਂ ਨੂੰ ਵਧੀਆ ਜਿਹਾ ਸੁਨਹਿਰੀ ਕਲਰ ਆਉਣ ਤੱਕ ਤਲ ਲੈਣਾ ਹੈ।
ਤੇ ਥੋੜੀ ਦੇਰ ਤਲਣ ਤੋਂ ਬਾਅਦ ਨਾ ਹੁਣ ਵੇਖੋ ਜੀ, ਵਧੀਆ ਸੁਨਹਿਰੀ ਕਲਰ ਚ ਆ ਗਏ ਨੇ ਨਾ, ਯਾਨੀ ਕਿ ਗੋਲਡਨ ਬਰਾਊਨ ਕਲਰ ਆ ਗਿਆ ਇਹਨਾਂ ਉੱਤੇ। ਤੇ ਹੁਣ ਆਪਾਂ ਇਹਨਾਂ ਨੂੰ ਆਇਲ ਚੋਂ ਕੱਢ ਕੇ ਤੇ ਛਾਨਣੀ ਤੇ ਰੱਖ ਲਵਾਂਗੇ ਤਾਂ ਕਿ ਜਿਹੜਾ ਵੀ ਐਕਸਟਰਾ ਆਇਲ ਹੈ ਉਹ ਨਿਚੜ ਜਾਵੇ। ਤੇ ਬਹੁਤ ਹੀ ਵਧੀਆ ਇੱਕਦਮ ਕ੍ਰਿਸਪੀ ਕ੍ਰਿਸਪੀ ਬਣੇ ਨੇ, ਹੈ ਨਾ? ਤੁਹਾਨੂੰ ਦੇਖਣ 'ਚ ਹੀ ਲੱਗ ਰਹੇ ਹੋਣੇ ਨੇ ਕਿ ਕਿੰਨੇ ਕਰਾਰੇ ਨੇ ਔਰ ਬਹੁਤ ਹੀ ਵਧੀਆ ਕਲਰ ਆਇਆ ਇਹਨਾਂ ਤੇ। ਇਸ ਤੋਂ ਜ਼ਿਆਦਾ ਇਹਨਾਂ ਨੂੰ ਡਾਰਕ ਨਹੀਂ ਕਰਨਾ। ਤੇ ਪਿਆਜ਼ ਦੇ ਜਿਹੜੇ ਪਕੌੜੇ ਨੇ ਨਾ, ਇਹ ਬਹੁਤ ਹੀ ਛੇਤੀ ਬਣ ਜਾਂਦੇ ਨੇ। ਜਦੋਂ ਵੀ ਮੀਂਹ ਪੈਂਦਾ ਹੋਵੇ, ਮੌਸਮ ਵਧੀਆ ਜਿਹਾ ਹੋਵੇ ਤੇ ਘਰ ਦੇ ਕਹਿ ਦਿੰਦੇ ਨੇ ਚਾਹ ਨਾਲ ਪਕੌੜੇ ਬਣਾ ਲਓ ਜੀ। ਤੇ ਫਿਰ ਜਿਹੜੇ ਆਲੂ ਪਿਆਜ਼ ਦੇ ਪਕੌੜੇ ਹੁੰਦੇ ਨੇ ਨਾ, ਉਹੀ ਛੇਤੀ ਬਣਦੇ ਨੇ ਕਿਉਂਕਿ ਆਲੂ ਪਿਆਜ਼ ਘਰ ਵਿੱਚ ਹੁੰਦੇ ਨੇ। ਤੇ ਪਿਆਜ਼ ਦੇ ਪਕੌੜੇ ਤਾਂ ਹੋਰ ਵੀ ਛੇਤੀ ਬਣ ਜਾਂਦੇ ਨੇ, ਆਲੂਆਂ ਨਾਲੋਂ ਵੀ ਜਲਦੀ। ਤੇ ਬਸ ਇਸੇ ਤਰ੍ਹਾਂ ਹੀ ਕੀ ਹੈ ਕਿ ਫਟਾਫਟ ਪਿਆਜ਼ ਕੱਟੋ, ਮਸਾਲੇ ਘੋਲੋ, ਵੇਸਣ ਪਾਓ ਤੇ ਪਕੌੜੇ ਤਲ ਲਓ। ਤੇ ਜਿੰਨੀ ਦੇਰ ਨੂੰ ਚਾਹ ਬਣਦੀ ਉਨੀ ਦੇਰ ਨੂੰ ਪਕੌੜੇ ਵੀ ਤਿਆਰ ਹੋ ਜਾਂਦੇ ਨੇ। ਗੈਸ ਦੀ ਫਲੇਮ ਨੂੰ ਸੈੱਟ ਕਰਦੇ ਹੋਏ ਮੈਂ ਇੱਥੇ ਦੂਸਰਾ ਪਰਾਗਾ ਵੀ ਫਰਾਈ ਕਰ ਲਿਆ ਹੈ। ਇਹ ਦੇਖੋ ਜੀ, ਕਿੰਨੇ ਵਧੀਆ ਹੈ ਨਾ, ਇੱਕਦਮ ਕਰਾਰੇ ਕਰਾਰੇ ਪਕੌੜੇ ਬਣ ਕੇ ਤਿਆਰ ਹੋਏ ਨੇ। ਹੁਣ ਉੱਪਰੋਂ ਦੀ ਪਾਵਾਂਗੇ ਥੋੜਾ ਜਿਹਾ ਚਾਟ ਮਸਾਲਾ। ਚਾਟ ਮਸਾਲਾ ਪਾਉਣ ਨਾਲ ਪਕੌੜਿਆਂ ਦਾ ਸਵਾਦ ਹੋਰ ਵੱਧ ਜਾਏਗਾ, ਕਿਉਂਕਿ ਪਿਆਜ਼ ਜਿਹੜੇ ਹੁੰਦੇ ਨੇ ਥੋੜੀ ਮਿਠਾਸ ਤੇ ਹੁੰਦੇ ਨੇ ਤੇ ਚਾਟ ਮਸਾਲਾ ਪਾਉਣ ਨਾਲ ਨਾ ਇਹਨਾਂ ਦਾ ਸਵਾਦ ਜਿਹੜਾ ਬੈਲੈਂਸ ਹੋ ਜਾਏਗਾ। ਤੇ ਹੁਣ ਇਹ ਸਾਡੇ ਸੁਪਰ ਟੇਸਟੀ ਕੁਰਕੁਰੇ ਕਰਾਰੇ ਕਰਾਰੇ ਪਿਆਜ਼ ਦੇ ਪਕੌੜੇ ਤਿਆਰ ਨੇ ਤੇ ਇਹਨਾਂ ਨੂੰ ਆਪਣੀ ਮਨਪਸੰਦ ਚਟਨੀ ਨਾਲ ਇੰਜੋਏ ਕਰੋ।